ਸਾਰੇ ਸਾਥੀਆਂ ਨੂੰ ਬੇਨਤੀ ਆ, ਪਲੀਜ਼ ਇਸ ਕੰਮ 'ਚ ਆਏ ਬਹਿ ਜਾਓ। ਅਸੀਂ ਖਲੋਤੇ।
ਰੰਧਾਵਾ ਚਾਹੀਦਾ। ਚਾਵਲ ਵੀ ਆ ਬਿਲਕੁਲ ਜਾਂਦੇ ਨੇ। ਰੰਧਾਵਾ ਜਨਤਾ ਦਾ ਏਕਾ ਜੈ ਜੈਕਾਰ ਪੈਦਾ ਕਰਕੇ ਤੇ ਪੂਰੇ ਹਿੰਦੁਸਤਾਨ ਦਾ ਢਿੱਡ ਭਰਨੇ ਆ, ਪਰ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਇਹ ਚਾਹੁੰਦੇ ਨੇ ਕਿ ਇਹ ਲੋਕ ਜਿਹੜੇ ਕਿਰਤੀ ਕਿਸਾਨ ਜਿਹੜੇ ਨੇ, ਇਹ ਸਾਡੀਆਂ ਦਿਹਾੜੀਆਂ ਲਾਉਣ ਤੇ ਜ਼ਮੀਨਾਂ ਜਿਹੜੀਆਂ ਨੇ ਅਸੀਂ ਵੱਡੇ ਵੱਡੇ ਕਾਰਪੋਰੇਟਰਾਂ ਨੂੰ ਦੇ ਦਈਏ, ਵੱਡੇ ਵੱਡੇ ਘਰਾਣਿਆਂ ਨੂੰ ਇਹ ਜ਼ਮੀਨ।
ਕਿਸਾਨ ਏਕਤਾ, ਸੰਯੁਕਤ ਮੋਰਚਾ। ਬਾਂਹ ਉਠਾਓ ਯਾਰ, ਕੀ ਗੱਲ ਹੈ? ਅਹ ਤਗੜੇ ਬੰਦੇ ਹੋ ਤੁਸੀਂ। ਸੰਯੁਕਤ ਮੋਰਚਾ, ਸੰਯੁਕਤ ਮੋਰਚਾ, ਕਮੇਟੀ ਜਿੰਦਾਬਾਦ।
ਹੈਲੋ, ਵਧੀਆ ਭਾਜੀ, ਵਧੀਆ।
ਮੈਂ ਵੀਰਾਂ ਅੱਗੇ ਬੇਨਤੀ ਕਰਾਂਗਾ, ਪਾਣੀ ਦੀ ਜਿਹੜੀ ਲੋੜ ਪੈ ਗਈ ਆ। ਸੋ ਸਾਥੀਓ, ਬਹੁਤ ਜ਼ਿਆਦਾ ਹੱਥ ਕੰਡੇ ਜਿਹੜੇ ਆ ਸਦਾ ਵਾਸਤੇ ਆਪਣੀ ਸਰਕਾਰ ਬਣਾਉਣ ਵਾਸਤੇ ਜਿਹੜੇ ਕਰ ਰਹੇ ਆ, ਪਰ ਸੁਪਰੀਮ ਕੋਰਟ ਦੇ ਜਿਹੜੇ ਵਕੀਲ ਨੇ ਉਹਨਾਂ ਨੇ ਹੜਤਾਲ ਕੀਤੀ ਆ ਵੀ ਇਹ ਵੀ ਮਸ਼ੀਨਾਂ ਜਿਹੜੀਆਂ ਬੰਦ ਕੀਤੀਆਂ ਜਾਣ। ਪਰ ਸਾਥੀਓ, ਮੇਰੀ ਪਾਰਟੀਆਂ ਸੁਣਨ ਚਾਹ ਜਿਹਨੂੰ ਮੈਂ ਆਖਾਂ ਉਹ ਉਹ ਜਿਹੜੇ ਅੱਗੇ ਆਉਣ ਆਪਣੇ ਤੁਹਾਡਾ ਮੋਦੀ ਮੁੜ ਕੇ ਅੱਗੇ ਆ ਗਿਆ। ਤੇ ਸਾਥੀਓ, ਸਾਡਾ ਜਿਹੜਾ ਪੰਜਾਬ ਦੇ ਲੋਕਾਂ ਦਾ ਲੋਕ ਜੋ ਸਨ ਆ ਆਪਣੇ ਪਹਿਲੇ ਰਾਜੇ ਸਨ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜੇ, ਉਹ ਰਾਜੇ ਜਿਹੜੇ ਅੰਨ ਦਿੰਦੇ ਸਨ, ਤੇ ਅੱਜ ਦੇ ਰਾਜੇ ਦੇਖਦੇ ਆ ਕਿਹੜਾ ਬੰਦਾ ਥੋੜਾ ਤਗੜਾ ਤੇ ਇਹਦੇ ਕੋਲ ਪੈਸੇ ਕਿਹੜੇ ਤਗੜੇ।
ਸਾਥੀਓ,
ਅਸੀਂ ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਵੱਲੋਂ ਤੇ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਆਏ ਹਾਂ ਤੇ ਅੱਜ ਦੀ ਜਿਹੜੀ ਹੜਤਾਲ ਆ, ਉਹ ਮੁਲਾਜ਼ਮਾਂ ਵੱਲੋਂ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਕੇਂਦਰ ਦੀ ਸਰਕਾਰ ਨੇ ਮੁਲਾਜ਼ਮਾਂ ਦੀ ਜਿਹੜੀ ਸਭ ਤੋਂ ਅਹਿਮ ਮੰਗ ਆ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ, ਉਹ ਨਹੀਂ ਉਹਨਾਂ ਨੇ ਪੂਰੀ ਕੀਤੀ। ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਥਾਂ ਤੇ ਲਾਰੇ ਲੱਪੇ ਦੀ ਨੀਤੀ ਅਪਣਾਈ ਜਾ ਰਹੀ ਆ। ਸਮੂਹ ਮੁਲਾਜ਼ਮ ਇਹ ਚਾਹੁੰਦੇ ਆ ਕਿ ਕੇਂਦਰ ਦੀ ਸਰਕਾਰ ਸਾਰੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੇ, ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਬੰਦ ਕਰੇ ਤੇ ਪੁਰਾਣੀ ਪੈਨਸ਼ਨ ਜਲਦ ਤੋਂ ਜਲਦ ਬਹਾਲ ਕਰੇ। ਤਾਂ ਜੇ ਨਹੀਂ ਕਰੇਗੀ ਤਾਂ ਆਉਣ ਵਾਲੇ ਚੋਣਾਂ ਦੇ ਵਿੱਚ ਸ- ਮੁਲਾਜ਼ਮ ਜਿਹੜੇ ਆ, ਉਹ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਨੂੰ ਪੂਰੇ ਦੇਸ਼ 'ਚ ਭਖਾ ਕੇ ਤੇ ਸਰਕਾਰ ਦਾ ਵਿਰੋਧ ਕਰਨਗੇ।
ਤੁਸੀਂ ਸਮਰਥਨ ਕਰਦੇ ਭਾ- ਭਾਰਤ ਬੰਦ ਦਾ?
ਬਿਲਕੁਲ, ਅਸੀਂ ਭਾਰਤ ਬੰਦ ਦਾ ਸਮਰਥਨ ਕਰਦੇ ਹਾਂ, ਕਿਉਂਕਿ ਭਾਰਤ ਬੰਦ ਦੇ ਵਿੱਚ ਸਿਰਫ ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ ਤੇ ਨਾਲ ਦੇ ਨਾਲ ਮੁਲਾਜ਼ਮਾਂ ਨੂੰ ਵੀ ਮਿਲਣੇ ਚਾਹੀਦੇ ਆ, ਮਜ਼ਦੂਰਾਂ ਨੂੰ ਵੀ ਮਿਲਣੇ ਚਾਹੀਦੇ ਆ। ਅਸੀਂ ਭਾਰਤ ਬੰਦ ਦਾ ਸਮਰਥਨ ਇਸ ਕਰਕੇ ਕਰਦੇ ਹਾਂ ਕਿ ਇਸ ਅ, ਮੰਗ ਦੇ ਵ- ਸਮਰ- ਬੰਦ ਦੇ ਵਿੱਚ ਮੁਲਾਜ਼ਮਾਂ ਦੀ ਮੰਗਾਂ ਵੀ ਸ਼ਾਮਲ ਨੇ।
ਅੱਜ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ, ਟ੍ਰੇਡ ਯੂਨੀਅਨਾਂ ਵੱਲੋਂ ਕਾਰਪੋਰੇਟ ਦੀਆਂ ਨੀਤੀਆਂ ਦੇ ਵਿਰੋਧ ਵਿੱਚ, ਜਿਹੜੀ ਸਰਕਾਰ ਨੇ ਨੀਤੀਆਂ ਬਣਾਈਆਂ ਕਾਰਪੋਰੇਟ ਪੱਖੀ, ਉਹਦੇ ਵਿਰੋਧ ਵਿੱਚ ਬਹੁਤ ਵੱਡਾ ਭਾਰਤ ਬੰਦ ਕਰਾਇਆ ਵਾ। ਅੱਜ ਸਾਰਾ ਗੁਰਦਾਸਪੁਰ, ਧਾਰੀਵਾਲ, ਜੋ ਵੀ ਸ਼ਹਿਰ ਨੇ, ਸਾਰੇ ਮੁਕੰਮਲ ਤੌਰ ਤੇ ਬੰਦ ਨੇ। ਧੰਨਵਾਦੀ ਉਹਨਾਂ ਦਾ ਸਹਿਯੋਗ ਦੇ ਰਹੇ ਆ ਸਾਨੂੰ। ਅਸੀਂ ਸਾਡੀ ਮੁੱਖ ਮੰਗ ਇਹ ਆ ਭਈ ਰੁਜ਼ਗਾਰ ਨੂੰ ਮੌਲਿਕ ਅਧਿਕਾਰਾਂ 'ਚ ਸ਼ਾਮਿਲ ਕਰੋ। ਨਾਲ ਇਹ ਆ ਭਈ ਹਰ ਇੱਕ ਕਿਸਾਨ ਮਜ਼ਦੂਰ ਜਿਹੜਾ ਵੀ ਭਾਰਤ ਦਾ ਵਸਿੰਦਾ ਵਾ, ਜਿਹਦੀ ਉਮਰ ਸੱਠ ਸਾਲ ਹੋ ਜਾਂਦੀ ਆ, ਉਹਨੂੰ ਘੱਟੋ ਘੱਟ ਦਸ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ। ਤੇ ਨਾਲ ਜਿਹੜੀ ਵਿਧਵਾ ਵਾ, ਉਹ ਕੋਈ ਵੀ ਵਿਧਵਾ ਵਾ ਜਿਹੜੀ ਕਿਸੇ ਵੀ ਧਰਮ ਦੀ, ਮਜ਼ਹਬ ਦੀ, ਜਾਤ ਦੀ, ਉਹਨੂੰ ਦਸ ਹਜ਼ਾਰ ਪੈਨਸ਼ਨ ਮਿਲਣੀ ਚਾਹੀਦੀ ਆ ਹਰੇਕ ਨੂੰ। ਨਾਲ ਹੀ ਚਾਹੁੰਦੇ ਆ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਚਿਰਾਂ ਤੋਂ ਲਟਕਦੀਆਂ, ਉਹ ਸਾਰੀਆਂ ਐਮ ਐਸ ਪੀ ਦੀ ਮੰਗ ਵਾ ਸਾਡੀ, ਉਹ ਪੂਰੀ ਕੀਤੀ ਜਾਣੀ ਚਾਹੀਦੀ ਆ। ਇਹ ਸੁਬਰਾਮਨਿਅਮ ਆਪਣੇ ਸਵਾਮੀਨਾਥਨ ਦੀ ਕਮਿ- ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਉਹ ਸਾਨੂੰ ਬ- ਬ- ਸਾਡੇ ਕੋਲ ਮੰਨੇ ਸੀਗੇ, ਉਹ ਲਾਗੂ ਹੋਵੇ। ਬਿਜਲੀ ਬਿੱਲ ਵੀਹ ਸੌ ਵੀਹ ਜਿਹੜਾ ਰੱਦ ਹੋਣਾ ਚਾਹੀਦਾ ਵਾ। ਟ੍ਰੇਡ ਯੂਨੀਅਨਾਂ ਦਾ ਜਿਹੜਾ ਕਾਨੂੰਨ ਸੀਗੇ ਬਣੇ ਹੋਏ, ਬੜੇ ਚਿਰਾਂ ਤੋਂ ਲੜ ਕੇ ਬਣਾਏ ਸੀ ਉੱਨੀ ਸੌ ਅੱਠ ਤੋਂ, ਉਹ ਸਾਰੇ ਰੱਦ ਕਰ ਦਿੱਤੇ ਆ ਤੇ ਕਾਰਪੋਰੇਟ ਪੱਖੀ ਬਣਾਤੇ ਆ। ਦਿਹਾੜੀ ਬਾਰਾਂ ਘੰਟੇ ਕਰ ਦਿੱਤੀ ਆ ਕਾਨੂੰਨੀ ਤੌਰ ਤੇ। ਵੇਜ ਓਨੀ ਆ, ਤਨਖਾਹ ਓਨੀ ਆ ਤੇ ਦਿਹਾੜੀ ਬਾਰਾਂ ਘੰਟੇ ਕਰ ਦਿੱਤੀ ਆ। ਤੇ ਨਾਲ ਇਹ ਕਹਿ ਦਿੱਤਾ ਵੀ ਜਦੋਂ ਮਰਜ਼ੀ ਕੋਈ ਹਟਾ ਦੇ, ਜਦੋਂ ਮਰਜ਼ੀ ਰੱਖ ਲੇ। ਉਹਦੇ ਵਾਸਤੇ ਅਸੀਂ ਕਹਿੰਦੇ ਆ ਵੀ ਦਿਹਾੜੀ ਅੱਠ ਘੰਟੇ ਹੋਵੇ ਤੇ ਪੁਰਾਣੇ ਚੁਤਾਲੀ ਦੇ ਚੁਤਾਲੀ ਕਾਨੂੰਨ ਬਹਾਲ ਹੋਣੇ ਚਾਹੀਦੇ ਆ ਤੇ ਅੱਠ ਜਿਹੜਾ ਚਾ- ਚਾਰ ਬਿੱਲ ਬਣਾਏ ਕੋਡ, ਉਹ ਰੱਦ ਹੋਣੇ ਚਾਹੀਦੇ ਆ। ਇਸੇ ਤਰ੍ਹਾਂ ਅਸੀਂ ਚਾਹੁੰਦੇ ਆ ਵੀ ਹਰ ਇੱਕ ਮਜ਼ਦੂਰ ਨੂੰ ਤੇ ਮੁਲਾਜ਼ਮ ਨੂੰ, ਮੁਲਾ- ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ। ਹਰੇਕ ਮੁਲਾਜ਼ਮ ਦੀ ਜਿਹੜੀ ਪੁਰਾ- ਪਹਿਲਾਂ ਪੈਨਸ਼ਨ ਮਿਲਦੀ ਸੀ, ਉਹ ਬਹਾਲ ਹੋਵੇ। ਤੇ ਨਾਲ ਸਾਡੇ ਚਾਰ ਚੁਫੇਰੇ ਤੋਂ ਆਪਣੇ ਜਿਹੜਾ ਨਿੱਜੀਕਰਨ ਹੋ ਰਿਹਾ ਵਾ ਅਦਾਰਿਆਂ ਦਾ ਬਹੁਤ ਵੱਡੀ ਪੱਧਰ ਤੇ, ਸਭ ਕਾਇ ਦਾ, ਰੇਲਵੇ ਦਾ, ਬੱਸਾਂ ਦਾ, ਜਹਾਜ਼ਾਂ ਦਾ, ਸਭ ਪਾ- ਸਮੁੰਦਰੀ ਜਹਾਜ਼ਾਂ ਦਾ ਸਭ ਨਿੱਜੀਕਰਨ ਕੀਤਾ ਜਾ ਰਿਹਾ, ਸਰਕਾਰੀ ਅਦਾਰਿਆਂ ਦਾ, ਇਹ ਸਾਰਿਆਂ ਦਾ ਨਿੱਜੀਕਰਨ ਫੌਰੀ ਤੌਰ ਤੇ ਬੰਦ ਹੋਣਾ ਚਾਹੀਦਾ। ਇਹ ਕੋਈ ਨਿੱਜੀਕਰਨ ਨਹੀਂ ਹੋਣਾ ਚਾਹੀਦਾ। ਸਰਕਾਰੀ ਜਿਹੜੀ ਸਿੱਖਿਆ ਵਾ ਤੇ ਸਿਹਤ ਵਾ, ਇਹ ਮੁਫਤ ਹੋਣੀ ਚਾਹੀਦੀ ਆ। ਇਹ ਪ੍ਰਾਈਵੇਟ ਅਦਾਰੇ ਬੰਦ ਕਰਕੇ ਸਿੱਖਿਆ ਤੇ ਸਿਹਤ ਬਕਾਇਦਾ ਤੌਰ ਤੇ ਹਰ ਇੱਕ ਲਈ ਬਰਾਬਰ ਹੋਵੇ, ਫੇਰ ਜਾ ਕੇ ਸਾਰਾ ਕੁਝ ਹੋਣਾ ਵਾ। ਜਿਹੜਾ ਸਾਡਾ ਉੱਥੇ ਸੀਗਾ ਮੋਰਚਾ ਲੱਗਾ, ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਪਰਿਵਾਰਾਂ ਨੂੰ ਜਿਹੜੀ ਆ ਨੌਕਰੀ ਨਹੀਂ ਅਜੇ ਤੱਕ ਮਿਲੀ, ਮੁਆਵਜ਼ਾ ਨਹੀਂ ਬਹੁਤ ਸਾਰਿਆਂ ਨੂੰ ਮਿਲਿਆ, ਉਹ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਵਾ।
ਪ੍ਰਧਾਨ ਜੀ, ਕਿੰਨੇ ਜਥੇਬੰਦੀਆਂ ਨੇ ਪੂਰੇ ਦੇਸ਼ ਦੀਆਂ?
ਇੱਕ ਮਿਡ ਡੇ ਮੀਲ, ਆਂਗਣਵਾੜੀ ਸਾਰਿਆਂ ਜਿਹੜੇ ਨੇ ਉਹਨਾਂ ਨੂੰ ਘੱਟੋ ਘੱਟ ਹੋਵੇ। ਸਾਡੀਆਂ ਇੱਥੇ ਇਸ ਵੇਲੇ ਲਗਭਗ ਪੰਜੀ ਤੀਹ ਦੇ ਜਥੇਬੰਦੀਆਂ ਨੇ ਜਿਹੜੀਆਂ ਸ਼ਾਮਲ ਨੇ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਹੋਰ ਬੜੀਆਂ ਜਥੇਬੰਦੀਆਂ ਮੁਲਾਜ਼ਮਾਂ ਦੀਆਂ ਨੇ, ਇਹ ਪਾ ਕੇ ਚਾਲੀ ਪੰਤਾਲੀ ਬਣ ਜਾਂਦੀਆਂ ਨੇ ਤੇ ਅਸੀਂ ਉਹ ਸਾਰਿਆਂ ਵੱਲੋਂ ਇਹ ਸਾਂਝਾ ਐਕਸ਼ਨ ਕਰ ਰਹੇ ਹਾਂ।
ਪੂਰੇ ਦੇਸ਼ ਦੀਆਂ ਕਿੰਨੀਆਂ ਜਥੇਬੰਦੀਆਂ ਨੇ ਪੂਰੇ ਦੇਸ਼ ਦੀਆਂ?
ਪ੍ਰਧਾਨ ਜੀ
ਪੂਰੇ ਦੇਸ਼ ਦੀਆਂ ਸੌ ਤੋਂ ਵੱਧ ਜਥੇਬੰਦੀਆਂ ਨੇ ਜਿਹੜੀਆਂ ਸਾਡੇ ਨਾਲ ਨੇ।
ਪ੍ਰਧਾਨ ਜੀ, ਬਾਰਡਰਾਂ ਦੇ ਉੱਪਰ ਜੋ ਕ- ਕੀਤਾ ਜਾ ਰਿਹਾ ਕਿਸਾਨਾਂ ਨਾਲ, ਵਤੀਰਾ ਕੀਤਾ ਜਾ ਰਿਹਾ।
ਅੱਜ ਕਿਸਾਨ ਦੀ ਅੱਜ ਕਿਸਾਨ ਦੀ ਮੌਤ ਵੀ ਹੋ ਗਈ ਆ।
ਅਸੀਂ ਸਾਡਾ ਸਭ ਤੋਂ ਵੱਡਾ ਰੋਸ ਅੱਜ ਇਹ ਵੀ ਆ ਵੀ ਜੋ ਸ਼ੰਭੂ ਬਾਰਡਰ ਤੇ ਧੱਕਾ ਕੀਤਾ ਜਾ ਰਿਹਾ, ਸਾਨੂੰ ਕਿਸਾਨਾਂ ਨੂੰ ਕਿਉਂ ਨਾ ਦਿੱਲੀ ਜਾਣ ਦਿੱਤਾ ਜਾਵੇ? ਸਾਡਾ ਹੱਕ ਵਾ, ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਆਪਣੀ ਫਰਿਆਦ ਰੱਖਣੀ ਆ, ਆਪਣੀਆਂ ਮੰਗਾਂ ਰੱਖਣੀਆਂ ਨੇ, ਸਾਨੂੰ ਕਿਉਂ ਡੱਕਿਆ ਜਾ ਰਿਹਾ? ਸਭ ਤੋਂ ਪਹਿਲੀ ਸਾਡੀ ਮੰਗ ਇਹ ਆ, ਸਾਨੂੰ ਉੱਥੇ ਡੱਕਿਆ ਨਹੀਂ ਜਾਣਾ ਚਾਹੀਦਾ। ਸਾਡਾ ਪੁਰਅਮਨ ਅਸੀਂ ਹੈਗੇ ਆ, ਅਸੀਂ ਕੋਈ ਬੰਦੂਕਾਂ ਲੈ ਕੇ ਚੱਲੇ ਆ? ਅਸੀਂ ਕੋਈ ਦਿੱਲੀ ਦੇ ਕਿੰਗਰੇ ਢਾਹ ਦੇਣੇ ਆ? ਦਿੱਲੀ ਢਾਹ ਦੇਣੀ ਆ ਅਸੀਂ? ਅਸੀਂ ਰਾਹ ਪੁਰਅਮਨ ਰਹਿ ਕੇ ਸਾਰੀ ਦੁਨੀਆ ਜਾਂਦੀ ਆ, ਮੁਜ਼ਾਹਰੇ ਕਰਦੀ ਆ। ਸਾਨੂੰ ਉਹ ਜਿਹੜਾ ਜਿਹੜਾ ਡੱਕਿਆ ਜਾ ਰਿਹਾ ਵਾ ਹਰਿਆਣੇ ਦੀ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ, ਇਹ ਬਹੁਤ ਖਤਰਨਾਕ ਆ, ਇਹ ਬੰਦ ਹੋਣਾ ਚਾਹੀਦਾ ਬਕਵਾਸ ਇਹ।
ਪ੍ਰਧਾਨ ਜੀ, ਇੱਕ ਪਾਸੇ ਪਾਕਿਸਤਾਨ ਤੇ ਇੱਕ ਪਾਸੇ ਹਰਿਆਣਾ, ਸਾਨੂੰ ਵਿਚਕਾਰ ਡੱਕ ਦਿੱਤਾ ਆ। ਜਿੱਦਾਂ ਜਿੱਦਾਂ ਦੇਖ ਤੁਸੀਂ ਕਿੱਦਾਂ ਦੇਖਦੇ ਹੋ ਇਹਨੂੰ?
ਅਸੀਂ ਸਮਝਦੇ ਹਾਂ ਵੀ ਦੁਸ਼ਮਣ ਵਾਲਾ ਵਤੀਰਾ ਪੰਜਾਬ ਨਾਲ ਨਹੀਂ ਕਰਨਾ ਚਾਹੀਦਾ। ਕੇਂਦਰ ਸਰਕਾਰ ਨੂੰ ਦੁਸ਼ਮਣਾਂ ਦਾ ਵਤੀਰਾ ਇੱਦਾਂ ਕੀਤਾ ਜਾ ਰਿਹਾ ਜਿੱਦਾਂ ਦੂਜੇ ਦੇਸ਼ ਦੀ ਫੌਜ ਹੁੰਦੀ ਆ, ਇਹ ਬਹੁਤ ਗਲਤ ਵਾ। ਇਹਦੇ ਨਾਲ ਬੇਗਾਨਗੀ ਦੀ ਭਾਵਨਾ ਸਾਡੇ ਪੰਜਾਬੀਆਂ 'ਚ ਜਾਊਗੀ, ਇਹ ਖਤਰਨਾਕ ਹੋਊਗੀ।
ਜਿਹੜੀਆਂ ਜਥੇਬੰਦੀਆਂ ਉੱਥੇ ਕਰ ਰਹੀਆਂ, ਸੰਘਰਸ਼ ਕਰ ਰਹੀਆਂ, ਤੁਸੀਂ ਕਿਉਂ ਨਹੀਂ ਸਾਥ ਦਿੱਤਾ ਕਿ ਤੁਸੀਂ ਕਿਉਂ ਨਹੀਂ ਗਏ ਹੈਗੇ?
ਉਹ ਇੱਕ ਲੰਮੀ ਗੱਲ ਵਾ, ਅਸੀਂ ਉਹਦਾ ਸਮਰਥਨ ਕਰਦੇ ਹਾਂ, ਪਰ ਉਹ ਚਲੀਆਂ ਗਈਆਂ, ਕੋਈ ਗੱਲ ਨਹੀਂ, ਅਸੀਂ ਹੁਣ ਨਾਲ ਵਾਂ। ਉਹ ਮੁੜ ਕੇ ਸੋਚਾਂਗੇ, ਸਾਢੇ ਅਠਾਰਾਂ ਨੂੰ ਮੁੜ ਕੇ ਮੀਟਿੰਗ ਰੱਖੀ ਆ, ਕੋਈ ਫੈਸਲਾ ਕਰਾਂਗੇ ਉੱਤੇ।
ਲੱਗਦਾ ਵੀ ਅਠਾਰਾਂ ਨੂੰ ਜਿਹੜੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਸਾਰਾ ਇਕੱਠ ਜਿਹੜੇ ਇਕੱਠੇ ਇੱਕੋ ਪਲੇਟਫਾਰਮ ਤੇ ਇਕੱਠੇ ਹੋਣਗੇ,
ਯਤਨ ਵਾ ਸਾਡਾ, ਯਤਨ ਵਾ ਇੱਦਾਂ ਵੀ ਇੱਦਾਂ ਨਾ ਹੋਵੇ। ਉਹ ਵੀ ਕਹਿ ਰਹੇ ਹੁਣ ਜੇ ਹੋਏ ਤੇ ਸਾਂਝਾ ਸਾਂਝ ਉਛਰੂਗੀ ਨਵੇਂ ਸਿਰਿਓਂ, ਕੋਈ ਗੱਲ ਨਹੀਂ।
ਕਿਉਂਕਿ ਮੰਗਾਂ ਸਾਰੀਆਂ ਇੱਕੋ ਲੱਗਦਾ ਨਹੀਂ ਇੱਕ ਪਲੇਟਫਾਰਮ ਤੇ ਲੜਨਾ ਚਾਹੀਦਾ।
ਬਿਲਕੁਲ ਇੱਕੋ ਥਾਂ ਤੇ ਇੱਕੋ ਪਲੇਟਫਾਰਮ ਤੇ ਲੜਨਾ ਚਾਹੀਦਾ, ਕੋਈ ਗੱਲ ਨਹੀਂ। ਉਹ ਜੇ ਚੱਲ ਗਏ, ਪਹਿਲਾਂ ਚੱਲ ਗਏ ਆ, ਕੋਈ ਗੱਲ ਨਹੀਂ, ਅਸੀਂ ਨਾਲ ਵਾ ਉਹਨਾਂ ਦੇ, ਕੋਈ ਗੱਲ ਨਹੀਂ।
ਅੱਜ ਕਿਸਾਨ ਦੀ ਜਿਹੜੀ ਮੌਤ ਵੀ ਹੋ ਗਈ ਸ਼ੰਭੂ ਬਾਰਡਰ ਤੇ।
ਬਹੁਤ ਮੰਦਭਾਗੀ ਆ, ਬਹੁਤ ਹੀ ਮੰਦਭਾਗੀ, ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਬਹੁਤ ਭੈੜਾ ਵਾ ਵਤੀਰਾ, ਇਹ ਖਤਰਨਾਕ ਵਤੀਰਾ ਵਾ, ਇਹ ਦਕਿਆਨੂਸੀ ਆ।
ਹਾਂਜੀ, ਮੈਂ ਸੂਬੇਦਾਰ ਮੇਜਰ ਐਸ ਪੀ ਗੋਸਲ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਨੈਸ਼ਨਲ ਐਡਵਾਈਜ਼ਰ। ਅੱਜ ਅਸੀਂ ਜਿਹੜਾ ਭਾਰਤ ਬੰਦ ਦਾ ਸੱਦਾ ਐਸਕੇਐਮ ਦੁਆਰਾ ਦਿੱਤਾ ਗਿਆ, ਉਹਦੇ ਵਿੱਚ ਪੂਰੇ ਪੰਜਾਬ ਦੇ ਸਾਬਕਾ ਸੈਨਿਕ ਵੀ ਸ਼ਮੂਲੀਅਤ ਕਰ ਰਹੇ ਨੇ ਪੂਰੇ ਜ਼ਿਲ੍ਹੇ ਵਾਈਜ਼।
ਉਹ ਪੂਰਾ ਬੀਇੰਗ ਏ ਨੈਸ਼ਨਲ ਐਡਵਾਈਜ਼ਰ, ਪੂਰੇ ਦੇਸ਼ ਦੇ ਸਾਬਕਾ ਸੈਨਿਕ ਵੀ ਕਿਸਾਨਾਂ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਖੜੇ ਆ, ਕਿਉਂਕਿ ਇਹ ਜਿਹੜੇ ਮੁੱਦੇ ਆ, ਇਹ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਹੈ। ਜਨਰੇਸ਼ਨ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸਾਡੇ ਜਿਹੜੇ ਬੱਚਿਆਂ ਦਾ ਜਿਹੜਾ ਵਾ ਭਵਿੱਖ ਜਿਹੜਾ ਦਾਅ ਤੇ ਲੱਗਾ ਹੋਇਆ ਵਾ, ਇਹਦੇ ਵਾਸਤੇ ਅਸੀਂ ਅੱਜ ਜਿਹੜਾ ਐਸਕੇਐਮ ਵੱਲੋਂ ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ, ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਅਸੀਂ ਪੂਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਬੀਇੰਗ ਸਾਬਕਾ ਸੈਨਿਕ ਹੋਣ ਦੇ ਨਾਤੇ ਅਪੀਲ ਕਰਦੇ ਹਾਂ, ਭਾਵੇਂ ਨਾਨ ਪੋਲੀਟੀਕਲ ਮੋਰਚਾ, ਭਾਵੇਂ ਪੋਲੀਟੀਕਲ ਮੋਰਚਾ, ਇਹਨਾਂ ਨੂੰ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਕੱਠੇ ਹੋ ਕੇ ਆਪਣੇ ਹੱਕੀ ਮੰਗਾਂ ਵਾਸਤੇ ਜਿਹੜਾ ਵਾ ਸਰਕਾਰ ਦੇ ਨਾਲ ਆਪਾਂ ਸੰਘਰਸ਼ ਕਰਨਾ ਹੈ। ਜਿਵੇਂ ਕਿ ਤੇਰਾਂ ਫਰਵਰੀ ਨੂੰ ਸਾਡੇ ਕਿਸਾਨਾਂ ਦੇ ਉੱਤੇ ਹਰਿਆਣਾ ਗੌਰਮੈਂਟ ਨੇ ਜਿਹੜਾ ਤਸ਼ੱਦਦ ਕੀਤਾ, ਉਹਦੀ ਵੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ, ਕਿਉਂਕਿ ਇਹ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਕਿ ਅਸੀਂ ਸੰਵਿਧਾਨਕ ਤਰੀਕੇ ਨਾਲ ਆਪਣੇ ਹੱਕੀ ਮੰਗਾਂ ਵਾਸਤੇ ਅਸੀਂ ਸੰਘਰਸ਼ ਕਰਨੇ ਆ, ਜਿਵੇਂ ਕਿ ਪਹਿਲੇ ਵੀ ਕੀਤੇ ਸੀਗੇ। ਉਹ ਹੁਣ ਵੀ ਆਪਾਂ ਜਿਹੜਾ ਉਸ ਟਾਈਮ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹ ਵਾਅਦਾ ਖਿਲਾਫੀ ਆ, ਜਿਹਦੇ ਰੋਸ ਵਜੋਂ ਫਿਰ ਜਿਹੜੇ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਕੂਚ ਕਰ ਰਹੀਆਂ ਨੇ ਤੇ ਅਸੀਂ ਵੀ ਸਾਬਕਾ ਸੈਨਿਕ ਆਪਣੇ ਕਿਸਾਨ ਭਰਾਵਾਂ ਦੇ ਨਾਲ ਹੈ।
ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੱਬਰੀ ਬਾਈਪਾਸ ਜਿਹੜਾ ਤੇ ਦਸ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਜਾਰੀ ਰਹੇਗਾ।
ਤੇ ਕੋਈ ਰੂਟ ਡਿਵਾਈਡ ਕੀਤੇ ਗਏ ਨੇ ਜੀ?
ਹਾਂਜੀ, ਰੂਟ ਪਿੱਛੋਂ ਧਾਰੀਵਾਲ ਤੋਂ ਡਾਇਵਰਟ ਕਰ ਦਿੱਤੇ ਆ, ਉਧਰੋਂ ਦੀਨਾਨਗਰ ਤੋਂ ਡਾਇਵਰਟ ਕਰ ਦਿੱਤੀ ਟ੍ਰੈਫਿਕ, ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲ ਨਾ ਆਵੇ।
ਜਿਸ ਤਰ੍ਹਾਂ ਕੋਈ ਐਂਬੂਲੈਂਸ ਹੁੰਦੀ ਹੈ, ਕੋਈ ਜਿਹੜਾ ਹੋਰ ਕੋਈ ਵਹੀਕਲ ਹੁੰਦਾ, ਉਹਦੇ ਵਾਸਤੇ ਕਿੱਦਾਂ?
ਐਂਬੂਲੈਂਸ ਜਿਹੜੀਆਂ ਐਮਰਜੈਂਸੀ ਸੇਵਾਵਾਂ, ਜਿਵੇਂ ਕੋਈ ਮੈਰਿਜ ਵਾਸਤੇ ਜਾ ਰਿਹਾ ਜਾਂ ਕੋਈ ਸਕੂਲ ਦੇ ਬੱਚੇ ਆ ਜਾਂ ਕੋਈ ਮੈਰਿਜ ਤੇ ਜਾ ਰਿਹਾ ਜਾਂ ਕੋਈ ਜਿਹੜੇ ਐਮਰਜੈਂਸੀ ਸੇਵਾਵਾਂ, ਉਹ ਜਾ ਰਹੀਆਂ।
ਉਹਨਾਂ ਵਾਸਤੇ ਵੀ ਰੂਟ ਬਣਾਏ ਗਏ ਨੇ?
ਨਹੀਂ ਨਹੀਂ, ਉਹਨਾਂ ਨੂੰ ਇੱਥੋਂ ਹੀ ਉਹਨਾਂ ਨੇ ਸਾਨੂੰ ਕਿਸਾਨ ਯੂਨੀਅਨ ਨੇ ਖੁਦ ਕਹਿ ਦਿੱਤਾ ਵੀ ਉਹਨਾਂ ਨੂੰ ਅਲਾਉ ਕੀਤਾ ਜਾਵੇ। ਉਹਨਾਂ ਨੇ ਇੱਕ ਵੱਖਰਾ ਰਸਤਾ ਰੱਖਿਆ, ਉਦੋਂ ਬੈਰੀਕੇਡ ਪਿੱਛੇ ਹਟਾ ਕੇ ਉਹਨਾਂ ਨੂੰ ਅੱਗੇ ਭੇਜ ਦਿੱਤਾ ਜਾਂਦਾ।
ਕਿੰਨੇ ਵਜੇ ਤੱਕ ਧਰਨਾ ਰਹੇਗਾ ਇਹ?
ਤਿੰਨ ਵਜੇ ਤੱਕ।